ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਲੱਗੇ ਹਾਂ ਜੀ ਲਾਈਨਿੰਗ ਵਾਲੇ ਸੂਟ ਤੇ ਜਿਹੜੀ ਸਾਈਡਾਂ ਤੇ ਚੌਕਾਂ ਤੇ ਆਪਾਂ ਪਾਈਪਿੰਗ ਲਾਉਂਦੇ ਆ, ਉਹ ਲਾਉਣ ਦਾ ਸੌਖਾ ਤਰੀਕਾ ਦੱਸਣ ਲੱਗੇ ਹਾਂ। ਵੈਸੇ ਪਾਈਪਿੰਗ ਜਿਹੜੀ ਪਾਈਪਿੰਗ ਹੋਵੇ, ਲੈਸ ਹੋਵੇ, ਦੋ ਤਿੰਨ ਤਰੀਕੇ ਹੁੰਦੇ ਆ ਉਹਦੇ ਲਾਉਣ ਦੇ। ਅੱਜ ਆਪਾਂ ਪਹਿਲਾ ਤਰੀਕਾ ਸ਼ੁਰੂ ਕਰਨ ਲੱਗੇ। ਥੱਲੇ ਬਸ ਇਕੱਲੇ ਆਪਣੇ ਚੌਕ ਰਹਿ ਗਏ ਬਣਾਉਣ ਵਾਲੇ। ਕਮੀਜ਼ ਆਪਣਾ ਰੈਡੀ ਆ। ਹੁਣ ਇਹਨੂੰ ਆਪਾਂ ਸਾਰਾ ਸੈੱਟ ਕਰਕੇ ਰੱਖ ਲਿਆ। ਇਹ ਆਪਣਾ ਪੁੱਠੇ ਪਾਸਾ ਰੱਖਿਆ ਵਾ, ਮਤਲਬ ਠੀਕ ਆ, ਅੰਦਰ ਵਾਲਾ ਪਾਸਾ। ਆਹ ਆਪਣਾ ਸਿੱਧਾ ਪਾਸਾ ਹੋ ਗਿਆ ਤੇ ਆਪਾਂ ਪੁੱਠਾ ਪਾਸਾ ਕਰਕੇ ਰੱਖ ਲਿਆ, ਠੀਕ ਆ ਜੀ। ਹੁਣ ਆਪਾਂ ਪਹਿਲਾਂ ਇਹਦਾ ਘੇਰਾ ਨਾਪਾਂਗੇ ਵੀ ਆਪਣਾ ਜਿਹੜਾ ਘੇਰਾ ਰੱਖਣਾ ਉਹ ਕਿੰਨਾ ਰੱਖਣਾ ਵਾ। ਆਪਾਂ ਪਹਿਲਾਂ ਇਹਦਾ ਘੇਰਾ ਦੇਖਣਾ ਕਿ ਆਪਣਾ ਘੇਰਾ ਇਹ ਸਾਰਾ ਹੈ ਕਿੰਨਾ ਵਾ। ਇਹ ਹੈਗਾ 27 ਇੰਚ। ਆਪਾਂ ਇਹਦਾ ਅੱਧ ਕਰ ਦੇਣਾ ਵਾ, ਠੀਕ ਆ। ਇਸ ਤਰ੍ਹਾਂ ਆਪਾਂ ਅੱਧ ਕਰ ਦੇਣਾ ਕੱਪੜੇ ਦਾ। ਇੱਥੇ ਆ ਗਿਆ ਅੱਧ ਆਪਣਾ, ਠੀਕ ਆ। ਉਸ ਤੋਂ ਬਾਅਦ ਹੁਣ ਆਪਣਾ ਹੈਗਾ 20.5 ਘੇਰਾ ਤਿਆਰ ਆ। 20.5 ਆਪਾਂ ਇਸ ਤਰ੍ਹਾਂ, ਜੇ ਆਪਾਂ ਨੂੰ ਮਤਲਬ ਨਹੀਂ ਪਤਾ ਲੱਗਦਾ ਕਿ ਆਪਣਾ ਕਿੰਨਾ ਹੋਊਗਾ, ਆਪਾਂ ਜਿਵੇਂ ਹੁਣ 20.5 ਇੱਥੇ ਆ, ਠੀਕ ਆ। 20.5 ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰਾਂਗੇ ਐਂਚੀ ਟੇਪ ਨੂੰ 20.5 ਤੇ ਨਿਸ਼ਾਨੀ ਲਾ ਕੇ, ਕਿਉਂਕਿ ਆਪਣਾ ਘੇਰਾ ਤਿਆਰ 20.5 ਆ। ਇਸ ਤਰ੍ਹਾਂ ਆਪਾਂ ਇੱਥੇ ਰੱਖ ਕੇ ਇਹਨੂੰ ਐ ਫੋਲਡ ਕਰਾਂਗੇ ਤੇ ਇੱਥੇ ਇਸ ਤਰ੍ਹਾਂ ਸੈਂਟਰ ਦੇ ਵਿੱਚ ਰੱਖਾਂਗੇ। ਇੱਥੇ ਆਪਾਂ ਨਿਸ਼ਾਨੀ ਲਾ ਦਾਂਗੇ, ਠੀਕ ਆ। ਉਸੇ ਤਰ੍ਹਾਂ ਆਪਾਂ ਇਹਨੂੰ ਚੱਕਾਂਗੇ ਐਂਚੀ ਟੇਪ ਨੂੰ ਤਾਂ ਸੈਂਟਰ 'ਚੋਂ ਰੱਖ ਕੇ ਇੱਧਰਲੀ ਸਾਈਡ ਲਾ ਦਾਂਗੇ, ਜਿੱਥੇ ਆਪਣੀ ਜਿੰਨਾ ਆਪਣਾ ਘੇਰਾ ਤਿਆਰ ਆ 20.5 ਇੰਚ ਤੇ। ਹਾਂਜੀ, ਉਸ ਤੋਂ ਬਾਅਦ ਆਪਾਂ ਰੱਖਾਂਗੇ ਐਕਸਟਰਾ ਫੋਲਡ ਕਰਨ ਨੂੰ, ਠੀਕ ਆ। ਇਹ ਤਾਂ ਆਪਣਾ ਤਿਆਰ ਤਿਆਰ ਰੱਖਿਆ ਸੀ ਘੇਰਾ, ਹੁਣ ਆਪਾਂ ਐਕਸਟਰਾ ਫੋਲਡ ਕਰਨ ਨੂੰ ਵੀ ਰੱਖਣਾ ਵਾ। ਉਹ ਤੁਹਾਡੀ ਮਰਜ਼ੀ ਆ, ਤੁਸੀਂ 1.5 ਇੰਚ ਰੱਖ ਸਕਦੇ ਹੋ, 2 ਇੰਚ ਰੱਖ ਸਕਦੇ ਹੋ, ਤੁਹਾਡੀ ਖੁਸ਼ੀ ਆ, ਠੀਕ ਆ। ਪਰ ਹਾਂ ਵੀ ਜ਼ਿਆਦਾ ਚੌੜਾ ਨਾ ਹੋਵੇ, ਕਿਉਂਕਿ ਫਿਰ ਆਹ ਚੀਜ਼ ਜ਼ਿਆਦਾ ਮੋਟੀ ਹੋ ਜਾਂਦੀ ਆ, ਤਾਂ ਆਪਾਂ ਇਸ 2 ਇੰਚ ਰੱਖਾਂਗੇ ਬਸ। ਤੇ ਇਧਰੋਂ ਵੀ ਆਪਾਂ 2 ਇੰਚ, ਠੀਕ ਹੈ, ਸਿੱਧੀ ਸਿੱਧੀ ਲਾਈਨ ਮਾਰ ਦਾਂਗੇ। ਤੇ ਇਸੇ ਤਰ੍ਹਾਂ ਆਪਾਂ ਇਧਰੋਂ ਦੂਸਰੀ ਸਾਈਡ ਤੇ ਲਾਈਨ ਮਾਰਾਂਗੇ। ਹਾਂਜੀ, ਇਹ ਹੋ ਗਿਆ ਆਪਣਾ ਘੇਰਾ ਕਿ ਜਿੰਨਾ ਕਿ ਆਪਾਂ ਫੋਲਡ ਕਰਨਾ, ਠੀਕ ਆ। ਉਸ ਤੋਂ ਬਾਅਦ ਹੁਣ ਆਪਾਂ ਥੋੜਾ ਐਕਸਟਰਾ ਜਿਹੜਾ ਮਾਰਜਨ ਆ ਉਹ ਆਪਦੀ ਮਰਜ਼ੀ ਨਾਲ ਰੱਖ ਕੇ ਬਾਕੀ ਜਿਹੜਾ ਕੱਪੜਾ ਹੋਊਗਾ ਉਹਦੀ ਆਪਾਂ ਕਟਿੰਗ ਕਰ ਦਾਂਗੇ, ਕਿਉਂਕਿ ਜ਼ਿਆਦਾ ਕੱਪੜਾ ਹੋਵੇ ਨਾ ਤਾਂ ਉਹ ਵੀ ਵਿੱਚ ਮਤਲਬ ਸੂਟ ਦੇ ਵਿੱਚ ਵਲ ਪੈਂਦੇ ਹੁੰਦੇ ਆ ਹੁੰਦਾ, ਉਹਨੂੰ ਨਾਲ ਦੀ ਨਾਲ ਕੱਟ ਕਰ ਦਿਆ ਕਰੋ।
ਇਹ ਸ਼ਾਪ ਤੋਂ ਮਿਲ ਜਾਂਦਾ ਜਿੱਥੋਂ ਆਪਾਂ ਕਿ ਮਨਿਆਰੀ ਦਾ ਸਮਾਨ ਮਿਲਦਾ ਜਾਂ ਫਿਰ ਮਸ਼ੀਨਾਂ ਵਾਲਾ। ਤਾਂ ਇਹਨੂੰ ਆਪਾਂ ਇਸ ਤਰ੍ਹਾਂ ਚਲਾਵਾਂਗੇ ਤਾਂ ਆਪਣੇ ਥੱਲੇ ਵਾਲੇ ਪਾਸੇ ਨਿਸ਼ਾਨ ਪੈ ਜਾਣਗੇ ਉਹਦੇ, ਤੇ ਆਪਣੀਆਂ ਨਿਸ਼ਾਨੀਆਂ ਜਿਹੜੀਆਂ ਕਿ ਉਹ ਸੌਖੀਆਂ ਲੱਗ ਜਾਣਗੀਆਂ। ਠੀਕ ਆ, ਇਸ ਤਰ੍ਹਾਂ ਲਾ ਲਿਆ। ਹੁਣ ਤੇ ਆਪਣੀ ਇੱਧਰਲੀ ਸਾਈਡ ਸ਼ਾਇਦ ਫੋਨ ਦੇ ਵਿੱਚ ਨਾ ਦਿਸਦਾ ਹੋਵੇ, ਅਤੇ ਆਪਣੀ ਦੂਸਰੀ ਸਾਈਡ ਵੀ ਆ ਇੱਥੋਂ ਆਪਣੀ ਉਹ ਦਿਖਦੀ ਆ, ਅਤੇ ਆਪਣੀ ਇੱਥੋਂ ਨਿਸ਼ਾਨ ਦਿੰਦੇ ਆ ਦੇ ਹਲਕੇ ਹਲਕੇ। ਠੀਕ ਆ, ਕਮੀਜ਼ ਦੀ ਆਪਣੀ ਜਿਹੜੀ ਉਲਟੀ ਸਾਈਡ ਆ, ਮਤਲਬ ਕਿ ਪੁੱਠਾ ਪਾਸਾ ਵਾ। ਠੀਕ ਆ ਜੀ, ਇਸ ਤਰ੍ਹਾਂ ਰੱਖਣ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਸੈੱਟ ਕਰਕੇ ਇਸ ਤਰ੍ਹਾਂ ਕਮੀਜ਼ ਰੱਖਾਂਗੇ। ਹੁਣ ਆਹ ਸੀ ਆਪਣੀ ਹੈਪ ਦੀ ਲਾਸਟ ਵਾਲੀ ਸਿਉਣ, ਠੀਕ ਆ, ਇੱਥੋਂ, ਤੇ ਆਹ ਸੀ ਆਪਣਾ ਪੁੱਠਾ ਪਾਸਾ। ਆਹ ਹੁਣ ਆਪਣਾ ਸਿੱਧਾ ਪਾਸਾ ਅੰਦਰਲਾ, ਆਹ ਸੀ ਆਪਣਾ ਪੁੱਠਾ ਪਾਸਾ। ਠੀਕ ਆ, ਜਿਹੜਾ ਇੱਕ ਪਾਸਾ ਆਪਾਂ ਉਹ ਸਾਈਡ ਤੇ ਕੱਢ ਦੇਣਾ ਵਾ ਤੇ ਇੱਕ ਆਪਾਂ ਇੱਕ ਪਾਸਾ ਰੱਖ ਕੇ ਹੁਣ ਆਪਾਂ ਜਿਵੇਂ ਪਾਈਪਿੰਗ ਲਾਉਣੀ ਆ ਇਹਦੇ ਤੇ, ਇਹ ਟਿਸ਼ੂ ਪਾਈਪਿੰਗ ਆ। ਆਪਾਂ ਕੀ ਕਰਨਾ, ਜਿਹੜੀ ਪਾਈਪਿੰਗ ਦੀ ਆਹ ਜਿੱਧਰਲੀ ਪਾਈਪਿੰਗ ਨਿਕਲੀ ਹੋਈ ਆ ਉਹ ਸਾਈਡ ਆਪਾਂ ਇੱਧਰ ਨੂੰ ਰੱਖਣੀ ਆ। ਜਿਹੜੀ ਆ ਕੰਨੀ ਆ ਜਿਵੇਂ, ਇਹਨਾਂ ਨੂੰ ਆਪਾਂ ਆਹ ਕੰਨੀ ਨਾਲ ਮਿਲਾਉਣਾ ਇਸ ਤਰ੍ਹਾਂ। ਇਸ ਲੋਟ ਨਹੀਂ ਰੱਖਣੀ ਹੈਗੀ, ਦੁਬਾਰਾ ਦੱਸਦੇ ਆਪਾਂ, ਇਹਨੂੰ ਇਸ ਲੋਟ ਰੱਖਣਾ ਵਾ। ਜਿਹੜੀ ਆ ਕੰਨੀ ਆ ਉਹ ਕੰਨੀ ਨਾਲ ਮਿਲਾਉਣੀ ਆਪਾਂ ਇਸ ਤਰ੍ਹਾਂ ਪੁੱਠੇ ਪਾਸੇ ਕਰਕੇ ਆਪਾਂ ਰੱਖਣੀ ਆ। ਠੀਕ ਆ, ਅੰਦਰ ਨੂੰ ਮੂੰਹ ਹੋਣਾ ਚਾਹੀਦਾ ਇਹਦਾ। ਆ ਜਿਹੜੀ ਆਪਣੀ ਪਾਈਪਿੰਗ ਆ ਇਸ ਲੋਟ ਇਹ ਰੱਖਣੀ ਕਿੱਥੋਂ, ਜਿਵੇਂ ਆਪਣੀ ਆਹ ਹੈਪ ਵਾਲੀ ਸਿਉਣ ਆ ਉਸ ਤੋਂ ਥੋੜ੍ਹਾ ਜਿਹਾ ਉੱਪਰ। ਠੀਕ ਆ, ਇੰਨਾ ਕੁ, ਚਾਹੇ ਤੁਸੀਂ ਜ਼ਿਆਦਾ ਵੀ ਰੱਖ ਸਕਦੇ ਹੋ, ਇੰਨਾ ਕੁ ਬਸ ਬਹੁਤ ਆ। ਠੀਕ ਆ ਜੀ, ਹੁਣ ਆਪਾਂ ਸਿਉਣ ਕਿੱਥੇ ਲਾਉਣੀ ਆ? ਆਪਾਂ ਸਿਉਣ ਲਾਉਣੀ ਆ ਬਿਲਕੁਲ ਇਹਦੇ ਨਾਲ ਨਾਲ ਇੱਥੇ, ਜਿੱਥੇ ਆਪਣੀ ਆ ਪਾਈਪਿੰਗ ਵਾਲੀ ਸਿਉਣ ਲੱਗੀ ਹੋਈ ਆ ਨਾ, ਆਪਾਂ ਇੱਥੇ ਇੱਥੇ ਸਿਉਣ ਲਾਉਣੀ ਆ। ਕੱਪੜਾ ਸੈੱਟ ਕਰਦੇ ਜਾਣਾ ਤੇ ਆਹ ਥੱਲੜਾ ਜਿਹੜਾ ਕੱਪੜਾ ਉਹਨੂੰ ਸਾਈਡ ਤੇ ਕਰਦੇ ਜਾਣਾ, ਤੇ ਆਪਾਂ ਇਸ ਤਰ੍ਹਾਂ ਇਹਨੂੰ ਕੰਨੀ ਨਾਲ ਕੰਨੀ ਮਿਲਾਉਂਦੇ ਹੋਏ ਤੇ ਇਸ ਤਰ੍ਹਾਂ ਆਪਾਂ ਸਾਈਡ ਸਾਈਡ ਤੇ ਸਿਉਣ ਲਾਉਂਦੇ ਜਾਣਾ। ਠੀਕ ਆ ਜੀ, ਮਗਰਲੀ ਸਾਈਡ ਤੋਂ ਇਸ ਤਰ੍ਹਾਂ ਖਿੱਚ ਕੇ ਨਹੀਂ ਰੱਖਣਾ, ਜ਼ਿਆਦਾ ਨਹੀਂ ਖਿੱਚਣਾ, ਹਲਕਾ ਹਲਕਾ ਬਸ ਥੋੜ੍ਹਾ ਜਿਹਾ ਹਲਕਾ ਹਲਕਾ ਖਿੱਚਣਾ।
ਹਾਂਜੀ, ਉਸ ਤੋਂ ਬਾਅਦ ਜਿਹੜਾ ਆਪਣਾ ਆ ਗਿਆ ਕਮੀਜ਼ ਦਾ ਐਂਡ ਇੱਥੋਂ, ਠੀਕ ਆ। ਇਹ ਹੈਗਾ ਆਪਣੀ ਕਢਾਈ ਕੀਤੀ ਹੋਈ, can can ਪੱਟੀ ਲਾ ਕੇ ਇਹਨੂੰ ਅੰਦਰੋਂ ਫੋਲਡ ਕੀਤਾ ਹੋਇਆ, ਇੱਥੋਂ ਬਿਲਕੁਲ ਤਿਆਰ ਆ, ਆਪਾਂ ਇਹਦਾ ਕੁਛ ਨਹੀਂ ਕਰਨਾ। ਤੇ ਇੱਥੇ ਆ ਕੇ ਹੁਣ ਆਪਾਂ ਇਹ ਨਹੀਂ ਹੈ ਕਿ ਇੱਥੋਂ ਆਪਾਂ ਨਾਲ ਦੀ ਨਾਲ ਕੱਟ ਦੇਣਾ, ਥੋੜ੍ਹਾ ਜਿਹਾ ਐਕਸਟਰਾ ਰੱਖਾਂਗੇ, ਥੋੜ੍ਹਾ ਜਿਹਾ, ਠੀਕ ਆ, ਕਿਉਂਕਿ ਜਦੋਂ ਨਾਲ ਦੀ ਨਾਲ ਕੱਟਾਂਗੇ ਤਾਂ ਵਿੱਚੋਂ ਧਾਗੇ ਨਿਕਲਣਗੇ। ਹਾਂਜੀ, ਅਤੇ ਆਪਾਂ ਇੱਥੋਂ ਤੱਕ ਲਿਆਈ ਸੀ, ਹੁਣ ਥੋੜ੍ਹਾ ਜਿਹਾ ਆਪਾਂ ਐਕਸਟਰਾ ਕੱਟਾਂਗੇ ਇਹਦਾ। ਇਹਦਾ ਰੀਜ਼ਨ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਆਪਾਂ ਇਹਨੂੰ ਅੰਦਰੋਂ ਫੋਲਡ ਕਰਾਂਗੇ ਇਸ ਸਾਈਡ, ਤਾਂ ਫਿਰ ਉਹ ਆਹ ਚੀਜ਼ ਅੰਦਰਲੇ ਪਾਸੇ ਆ ਜਾਂਦੀ ਹੈ, ਠੀਕ ਆ। ਜੇ ਤੁਸੀਂ ਚਾਹੋ ਤਾਂ ਇੱਧਰਲੀ ਸਾਈਡ ਵੀ ਨਿਸ਼ਾਨੀ ਲਾ ਸਕਦੇ ਹੋ ਤੇ ਉਹ ਨਿਸ਼ਾਨੀ ਦੇ ਉੱਪਰ ਆਪਾਂ ਇਸ ਤਰ੍ਹਾਂ ਉਹ ਕਰ ਦੇਣਾ ਵਾ, ਠੀਕ ਆ। ਅਸੀਂ ਹੁਣ ਆਪਣੇ ਇੱਥੋਂ ਹਿੱਪ ਕੋਲੋਂ ਆਪਾਂ ਇਹਨੂੰ ਚੀਜ਼ ਨੂੰ ਇੱਥੋਂ ਇਸ ਤਰ੍ਹਾਂ ਮਿਲਾ ਕੇ ਅਤੇ ਸਾਰਾ ਇਸ ਤਰ੍ਹਾਂ ਸੈੱਟ ਕਰ ਦੇਣਾ, ਠੀਕ ਆ। ਇੱਕ ਇੱਥੋਂ ਆਹ ਚੀਜ਼, ਹਾਂਜੀ, ਮੇਨ ਆ ਗਈ ਆ। ਤੇ ਇੱਥੋਂ ਕਈ ਕਰਦੇ ਆ ਇਸ ਤਰ੍ਹਾਂ ਇਹ ਕੱਪੜਾ ਖਿੱਚੀ ਜਾਣਗੇ, ਉਹ ਜਿਹੜੀ ਲਾਈਨਿੰਗ ਆ ਉਹ ਚੀਜ਼ ਆ ਤੇ ਇੱਧਰੋਂ ਐ ਖਿੱਚ ਪੈ ਜਾਂਦੀ ਹੈ ਤੇ ਇੱਥੋਂ ਜਿਹੜਾ ਇਕੱਠਾ ਹੋ ਜਾਂਦਾ, ਉਸ ਤੋਂ ਬਾਅਦ ਇੱਥੇ ਫਿਰ ਬੁਲਬੁਲੇ ਬਣਦੇ ਆ। ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ ਹੈਗਾ, ਇਹਨੂੰ ਹਮੇਸ਼ਾ ਹਲਕੀ ਜਿਹੀ ਰੱਖਣੀ ਆ ਲਾਈਨਿੰਗ ਵੀ ਤੇ ਕੱਪੜੇ ਦਾ ਕਮੀਜ਼ ਦਾ ਪੀਸ ਵੀ ਆਪਾਂ ਇਸ ਤਰ੍ਹਾਂ ਜਿੱਥੇ ਸੈੱਟ ਆਉਂਦਾ ਉੱਥੇ ਆਉਣ ਦੋ, ਠੀਕ ਆ। ਇਸ ਤਰ੍ਹਾਂ ਸੈੱਟ ਕਰਕੇ ਹੁਣ ਆਪਣਾ ਇੱਥੇ ਸੈੱਟ ਆਇਆ ਵਾ। ਜਦੋਂ ਆਪਾਂ ਇਹਨੂੰ ਐ ਖਿੱਚਦੇ ਆ ਤੇ ਇੱਥੇ ਆਹ ਚੀਜ਼ ਤੇ ਵਲ ਪੈਂਦੇ ਆ, ਉਹ ਚੀਜ਼ ਨਹੀਂ ਹੈਗੀ ਆਪਾਂ ਕਰਨੀ, ਆਪਾਂ ਸਿਰਫ ਨੋਰਮਲ ਜਿਹਾ ਸੈੱਟ ਕਰਨਾ ਵਾ, ਹਲਕਾ ਜਿਹਾ, ਉਹ ਆਪਣੇ ਆਪ ਹੀ ਸੈੱਟ ਆ ਜਾਊਗਾ। ਜਦੋਂ ਉਹ ਸਹੀ ਹੋਊਗੀ ਉਹ ਆਪਣੇ ਆਪ ਸੈੱਟ ਆਉਂਦਾ ਵਾ, ਜਦੋਂ ਆਪਾਂ ਖਿੱਚਦੇ ਆ ਤਾਂ ਫਿਰ ਬਾਅਦ ਚ ਵਲ ਪੈਣੇ ਸ਼ੁਰੂ ਹੋ ਜਾਂਦੇ ਆ। ਇਸ ਤਰ੍ਹਾਂ ਬਸ ਆਪਾਂ ਉੱਤੋਂ ਦੀ ਹਲਕਾ ਜਿਹਾ ਹੱਥ ਫੇਰ ਦੇਣਾ, ਉਹਨੇ ਆਪਣੇ ਆਪ ਸੈੱਟ ਹੋ ਜਾਣਾ ਵਾ। ਹਾਂਜੀ, ਉਸ ਤੋਂ ਅੱਗੇ ਇੱਥੇ ਆਪਣੀ ਹਿੱਪ ਕੋਲੋਂ ਆਪਾਂ ਇਹਦੇ ਉੱਪਰ ਐਂ ਚੜਾ ਕੇ ਐਂ ਨਹੀਂ ਕਰਨੀ ਹੈਗੀ, ਜਿਹੜੀ ਆਪਣੀ ਆਹ ਸਿਉਣ ਵੱਜੀ ਹੋਈ ਆ, ਸਿਉਣ ਦੇ ਬਿਲਕੁਲ ਇਸ ਤਰ੍ਹਾਂ ਨਾਲ ਰੱਖਣਾ ਵਾ, ਰੱਖਣਾ ਆਪਾਂ ਉਸੇ ਪਾਸੇ ਹੀ ਇਹਦੀ ਸਿਉਣ ਦੇ ਥੋੜ੍ਹਾ ਇੱਧਰ ਇੱਧਰ ਹੀ ਰੱਖਣਾ ਵਾ, ਠੀਕ ਆ। ਆਪਾਂ ਉੱਪਰ ਚੜਾ ਕੇ ਨਹੀਂ ਕਰਨਾ ਹੈਗਾ, ਸਿਉਣ ਦੇ ਬਸ ਨਾਲ ਨਾਲ ਰੱਖਣਾ ਵਾ। ਇੱਥੋਂ ਇਹਦੇ ਸਿਉਣ ਆ ਗਈ, ਉਸ ਤੋਂ ਬਾਅਦ ਇਹਦੇ ਬਸ ਹਲਕਾ ਜਿਹਾ ਨਾਲ ਹੀ ਰੱਖਣਾ। ਆਹ ਸਿਉਣ ਆਪਣੀ ਇੱਥੋਂ ਆਪਾਂ ਨਾਲ ਰੱਖਿਆ ਬਸ, ਉੱਪਰ ਚੜਾ ਕੇ ਕਰਾਂਗੇ ਫਿਰ ਉਹ ਵਾਲ ਪੈਣਗੇ।
ਦੇਖੋ ਜੀ, ਬਿਲਕੁਲ ਆਪਣਾ ਵਲ ਨਹੀਂ ਪਿਆ ਹੈਗਾ, ਪੂਰੀ ਸਫਾਈ ਦੇ ਨਾਲ ਪਾਈਪਿੰਗ ਲੱਗੀ ਆ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਇੱਧਰਲੀ ਸਾਈਡ ਕਰਾਂਗੇ, ਠੀਕ ਆ। ਇਹ ਸਿਉਣ ਲਾਉਣੀ ਆ ਤੁਸੀਂ ਮਰਜ਼ੀ ਆ। ਕੰਨੀ ਜਿਹੜੀ ਆਪਣੀ ਉਹ ਇੱਧਰਲੇ ਪਾਸੇ ਆ ਗਈ, ਇਹਨੂੰ ਆਪਾਂ ਉੱਪਰ ਕਰਕੇ ਥੋੜ੍ਹਾ ਜਿਹਾ ਰੱਖਾਂਗੇ, ਠੀਕ ਆ। ਜ਼ਿਆਦਾ ਉੱਪਰ ਨਹੀਂ ਚੜਾਉਣਾ ਕਿਉਂਕਿ ਬਾਅਦ ਚ ਕੱਟ ਹੋ ਜਾਂਦੀ, ਫਿਰ ਵੇਸਟ ਜਾਂਦੀ ਆ। ਇਸ ਤਰ੍ਹਾਂ ਹੁਣ ਕੰਨੀ ਆਪਣੀ ਇੱਧਰਲੇ ਪਾਸੇ ਹੋਊਗੀ ਜਿਵੇਂ ਆਪਾਂ ਪਹਿਲਾਂ ਲਗਾਈ ਸੀ, ਜਿਹੜਾ ਪਾਈਪਿੰਗ ਵਾਲੀ ਸਾਈਡ ਆ ਉਹ ਆਪਣੀ ਅੰਦਰਲੀ ਸਾਈਡ ਹੋਊਗੀ, ਠੀਕ ਆ। ਪਾਈਪਿੰਗ ਤੇ ਆਪਾਂ ਇੱਥੇ ਨਾਲ ਨਾਲ ਸਿਉਣ ਲਾਉਂਦੇ ਜਾਣਾ ਵਾ। ਤੁਸੀਂ ਚਾਹੋ ਤਾਂ ਪਾਈਪਿੰਗ ਵਾਲਾ ਜਿਹੜਾ 1 ਫੁੱਟ ਆਉਂਦਾ ਉਹਦੇ ਨਾਲ ਵੀ ਲਾ ਸਕਦੇ ਹੋ, ਉਹਦੇ ਨਾਲ ਬਹੁਤ ਸਫਾਈ ਨਾਲ ਲੱਗਦੀ ਆ। ਤਾਂ ਪਰ ਮੇਰੀ ਵੈਸੇ ਇਹਦੇ ਨਾਲ ਲੋਟ ਆ ਜਾਂਦੀ ਕਰਕੇ ਮੈਨੂੰ ਲੋੜ ਨਹੀਂ ਪੈਂਦੀ। ਹਾਂਜੀ, ਆਪਣੀ ਬੈਕ ਸਾਈਡ ਦੀ ਵੀ ਲੱਗ ਗਈ। ਤੋਂ ਕਰ ਸਕਦੇ ਹੋ ਜਿਵੇਂ ਤੁਹਾਡਾ ਹੱਥ ਲੋਟ ਲੱਗਦਾ ਵਾ, ਇੱਧਰਲੀ ਸਾਈਡ ਤੋਂ ਇਸ ਲੋਟ ਇਹਨੂੰ ਐਦਾਂ ਕਰ ਸਕਦੇ ਹੋ। ਇੱਥੋਂ ਕਿਵੇਂ ਕਰਨਾ ਹੁਣ, ਜਿਵੇਂ ਆਪਣੀ ਹਿੱਪ ਸੀਗੀ, ਆਪਾਂ ਇਹਨੂੰ ਅੰਦਰਲੇ ਪਾਸੇ ਰੱਖਿਆ ਸੀ ਨਾ, ਇੱਥੋਂ ਫੇਰ ਇਹਨੂੰ ਆਪਾਂ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰਕੇ ਹਾਂਜੀ ਇਹ ਇੱਥੇ ਇਹਦੇ ਨਾਲ ਬਰਾਬਰ ਕਰਕੇ ਰੱਖਣਾ ਵਾ। ਬਿਲਕੁਲ ਆਹ ਚੀਜ਼ ਜਿਹੜੀ ਆਪਣੀ ਸਫਾਈ ਦੇ ਨਾਲ ਇੱਥੇ ਜਿੱਥੇ ਸਿਉਣਾ ਉੱਥੇ ਬਰਾਬਰ ਹੋਵੇ, ਸਾਫ਼ ਹੋਵੇ, ਉੱਪਰ ਚੜ੍ਹਾ ਕੇ ਨਹੀਂ ਆਪਾਂ ਕਰਨੀ, ਠੀਕ ਆ। ਆਹ ਚੀਜ਼ ਇੱਥੋਂ ਜਿਹੜੀ ਆਪਾਂ ਇਸ ਤਰ੍ਹਾਂ ਬਰਾਬਰ ਕਰਕੇ ਰੱਖਣੀ ਆ ਬਿਲਕੁਲ ਸਿਉਣ ਦੇ ਨਾਲ। ਇੱਥੋਂ ਦੀ ਬਿਲਕੁਲ ਆਪਾਂ ਇੱਥੋਂ ਬਰਾਬਰ ਰੱਖਣੀ ਆ। ਉਸ ਤੋਂ ਬਾਅਦ ਜਿਹੜਾ ਆਪਾਂ ਨਾਲ ਦੀ ਨਾਲ ਦੀ ਆਪਣੀ ਇੱਥੇ ਪਹਿਲਾਂ ਆਦੀ ਨਿਸ਼ਾਨੀ ਲੱਗੀ ਹੋਈ ਆ, ਇਹਦੇ ਉੱਪਰ ਉੱਪਰ ਆਪਾਂ ਇਸ ਤਰ੍ਹਾਂ ਦੇ ਸੈੱਟ ਕਰਕੇ ਰੱਖ ਕੇ ਸਿਉਣ ਮਾਰੀ ਜਾਣੀ ਬਸ। ਇਹਨੂੰ ਨਾਲ ਦੀ ਨਾਲ ਆਪਾਂ ਜਿਹੜਾ ਵਾ ਹਲਕਾ ਜਿਹਾ ਇੱਥੋਂ ਇਸ ਤਰ੍ਹਾਂ ਸੈੱਟ ਕਰ ਲੈਣਾ। ਕਦੇ ਵੀ ਲਾਈਨਿੰਗ ਪਾਈਪਿੰਗ ਜਿਹੜੀ ਆਪਾਂ ਇਸ ਤਰ੍ਹਾਂ ਖਿੱਚ ਕੇ ਨਹੀਂ ਲਾਉਣੀ ਹੈਗੀ, ਨਾਰਮਲ ਬਸ ਹਲਕਾ ਜਿਹਾ ਰੱਖਣਾ ਵਾ, ਕਿਉਂਕਿ ਜਦੋਂ ਪਾਈਪਿੰਗ ਖਿੱਚਦੇ ਹਾਂ, ਪਾਈਪਿੰਗ ਖਿੱਚੀ ਜਾਂਦੀ ਹੈ, ਉਸ ਤੋਂ ਬਾਅਦ ਫਿਰ ਕੱਪੜਾ ਜਿਹੜਾ ਉਹ ਮਤਲਬ ਘੱਟ ਜਾਂਦਾ ਵਾ, ਹੈ ਨਾ, ਉਹ ਫਿਰ ਬਾਅਦ 'ਚ ਵਲ ਪੈਣ ਲੱਗ ਜਾਂਦੇ ਆ। ਬਿਲਕੁਲ ਆਪਾਂ ਇੱਥੇ ਕੰਨੀ ਕੰਨੀ 'ਤੇ ਸਿਉਣ ਲਾਉਂਦੇ ਜਾਣਾ ਵਾ। ਹਾਂਜੀ, ਜਿਹੜੀ ਆਪਾਂ ਮੈਂ ਉੱਧਰ ਦੱਸ ਰਹੀ ਸੀ ਤੁਹਾਨੂੰ ਆਦੇ ਇੱਥੇ ਆਹ ਚੀਜ਼ ਤੁਹਾਨੂੰ ਮੈਂ ਸਮਝਾਉਣੀ ਆ ਦੇ। ਇਸ ਤਰ੍ਹਾਂ ਆਪਾਂ ਸੈੱਟ ਕਰਤਾ ਦੇ।
ਹਾਂਜੀ, ਇੱਥੋਂ ਕਾਫੀ ਕੀ ਕਰਦੇ ਜਿਹੜਾ ਇੱਥੋਂ ਆਹ ਚੀਜ਼ ਤੇ ਵਾਲ ਪੈਂਦੇ ਆ। ਵਾਲ ਪੈਣ ਦਾ ਰੀਜ਼ਨ ਇਹ ਹੁੰਦਾ ਕਿਉਂਕਿ ਆਪਾਂ ਜਦੋਂ ਇਹਨੂੰ ਜ਼ਿਆਦਾ ਖਿੱਚਦੇ ਆ, ਇਸ ਤਰ੍ਹਾਂ ਆਪਾਂ ਇਹਨੂੰ ਖਿੱਚ ਕੇ ਇਹਨੂੰ ਤਾਂ ਆਪਾਂ ਲੋਟ ਕਰ ਲੈਂਦੇ ਆ, ਜਿਹੜਾ ਕਮੀਜ਼ ਦਾ ਕੱਪੜਾ ਹੁੰਦਾ ਉਹ ਆਪਣਾ ਉੱਥੇ ਅੰਦਰਲੀ ਸਾਈਡ ਤੇ ਵਾਲ ਪੈਂਦੇ ਆ ਦੇ, ਠੀਕ ਆ। ਉਹ ਜਦੋਂ ਆਪਾਂ ਇਹਨੂੰ ਸਿੱਧਾ ਕਰਾਂਗੇ ਤਾਂ ਇੱਥੋਂ ਕੱਪੜਾ ਜ਼ਿਆਦਾ ਹੋਊਗਾ, ਫਿਰ ਉਹ ਇੱਕ ਪਾਸੇ ਖਿੱਚ ਪੈਂਦੀ ਆ ਤਾਂ ਉਹ ਪਾਈਪਿੰਗ ਸਾਰੀ ਆਪਣੀ ਖਰਾਬ ਹੁੰਦੀ ਆ। ਇਸ ਕਰਕੇ ਪਾਈਪਿੰਗ ਲਾਉਣ ਲੱਗੇ ਇਸ ਚੀਜ਼ ਦਾ ਧਿਆਨ ਰੱਖਣਾ, ਪਾਈਪਿੰਗ ਹੋਵੇ ਚਾਹੇ ਲੈਸ ਹੋਵੇ, ਦੋਨੇ ਚੀਜ਼ਾਂ ਸੇਮ ਹੀ ਲੱਗਦੀਆਂ ਵਾ। ਤਾਂ ਆਹ ਚੀਜ਼ ਤੋਂ ਇੱਥੋਂ ਬਸ ਆਪਾਂ ਇਹਨੂੰ ਖਿੱਚਣਾ ਨਹੀਂ ਗਾ, ਇਹਨੂੰ ਬਲਕਿ ਸੈੱਟ ਕਰਨਾ ਵਾ, ਠੀਕ ਆ। ਜੇ ਬਾਈ ਚਾਂਸ ਨਹੀਂ ਹੁੰਦਾ, ਇਸ ਤਰ੍ਹਾਂ ਆਪਾਂ ਥੋੜ੍ਹੀ ਜਿਹੀ ਸੂਈ ਤਾਂ ਚੱਕ ਕੇ, ਸੂਈ ਵਿੱਚ ਰੱਖ ਕੇ, ਪੈਰ ਤਾਂ ਚੱਕ ਕੇ ਇਹਨੂੰ ਆਪਾਂ ਸੈੱਟ ਕਰਾਂਗੇ ਕਿ ਆਪਣਾ ਇੱਥੋਂ ਆਹ ਚੀਜ਼ ਤੋਂ ਵਾਲ ਨਾ ਪਵੇ। ਇਸ ਚੀਜ਼ ਦਾ ਆਪਾਂ ਖਾਸ ਧਿਆਨ ਰੱਖਣਾ ਕਿਉਂਕਿ ਜਦੋਂ ਇੱਥੋਂ ਵਾਲ ਪੈਣ ਲੱਗ ਜਾਂਦਾ ਤੇ ਆਪਣਾ ਹੁਣ ਵਾਲ ਨਿਕਲ ਗਿਆ, ਠੀਕ ਆ। ਇੱਥੇ ਆਪਾਂ ਵਾਲ ਨਹੀਂ ਪੈਣ ਦੇਣਾ। ਜਦੋਂ ਇੱਥੋਂ ਵਾਲ ਪੈ ਜਾਂਦਾ ਤਾਂ ਫਿਰ ਉਹ ਸਾਰੀ ਆਪਣੀ ਪਾਈਪਿੰਗ ਆ ਜਿਹੜੀ ਖਰਾਬ ਹੋ ਜਾਂਦੀ ਆ। ਠੀਕ ਹੈ ਜੀ, ਦੇਖੋ ਫਾਈਨਲ ਲੁੱਕ ਹੁਣ ਇਹਦੀ। ਆਪਣੀ ਬਿਲਕੁਲ ਵਾਲ ਨਹੀਂ ਪਿਆ ਇੱਥੇ ਕਿਸੇ ਪਾਸੇ ਵੀ, ਨਾ ਆਪਣੀ ਇੱਧਰਲੀ ਸਾਈਡ ਪਿਆ ਤੇ ਨਾ ਹੀ ਆਪਣੀ ਇੱਧਰਲੀ ਸਾਈਡ ਪਿਆ, ਜਮਾ ਪੂਰੀ ਪੂਰੀ ਸਹੀ ਆਉਂਦੀ ਆ। ਹੁਣ ਇਹਦੇ ਉੱਪਰ ਚਾਹੋ ਤਾਂ ਤੁਸੀਂ ਸਿਉਣ ਲਾ ਸਕਦੇ ਹੋ। ਹੁਣ ਜਿਹੜੀ ਆਹ ਚੀਜ਼ ਆਪਾਂ ਵੱਧ ਰੱਖੀ ਸੀਗੀ, ਇਹ ਵੱਧ ਰੱਖਣ ਦਾ ਰੀਜ਼ਨ ਇਹ ਆ ਕਿ ਇਹਨੂੰ ਹੁਣ ਆਪਾਂ ਜੇ ਆਪਾਂ ਇੱਥੇ ਪੂਰੀ ਪੂਰੀ ਰੱਖਦੇ ਇਸ ਲੁੱਟ 'ਚ ਫਿਰ ਐਂ ਧਾਗੇ ਆਉਣੇ ਸੀ, ਠੀਕ ਆ, ਕਿਉਂਕਿ ਇਹਨੇ ਐਂ ਫੋਲਡ ਹੋ ਜਾਣਾ, ਆਪਣੇ ਇੱਥੇ ਆਹ ਚੀਜ਼ ਤੇ ਧਾਗੇ ਦਿਸੀ ਜਾਣੀ ਸੀ। ਹੁਣ ਇਹਨੂੰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਰੱਖ ਕੇ ਇੱਦਾਂ ਆਪਾਂ ਫੋਲਡ ਕਰ ਦਾਂਗੇ ਤਾਂ ਉਹ ਆਪਣੀ ਵਿੱਚ ਕਵਰ ਹੋ ਜੂਗੀ, ਠੀਕ ਆ। ਹਾਂ, ਆਪਣੀ ਹੁਣ ਇੱਥੋਂ ਤਰਪਾਈ ਹੋ ਜੂਗੀ, ਠੀਕ ਆ ਜੀ। ਹੁਣ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਸਿਉਣ ਲਾ ਸਕਦੇ ਹਾਂ ਇਸ ਤਰ੍ਹਾਂ। ਹੁਣ ਇਹਦੇ ਉੱਪਰ ਆਪਾਂ ਸਿਉਣ ਲਗਾ ਦੇਣੀ ਆ।